ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di channel, ਮੈਂ ਹਾਂ ਜਗਰਾਜ ਸਿੰਘ ਗਿੱਲ। ਇੱਕ ਪਾਸੇ ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ ਨੂੰ ਸਮਾਰਟ ਬਣਾ ਦਿੱਤਾ ਹੈ, ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਮੋਗਾ ਜ਼ਿਲ੍ਹਾ ਦੇ ਹਲਕਾ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੀ, ਉਸ ਦੇ ਨੇੜਲੇ ਹੀ ਪਿੰਡ ਮਾਛੀਕੇ ਨਵਾਂ ਦੀ ਗੱਲ ਹੈ, ਜਿੱਥੇ ਇੱਕ ਪ੍ਰਾਇਮਰੀ ਸਕੂਲ ਹੈ। ਪ੍ਰਾਇਮਰੀ ਸਕੂਲ ਦੇ ਵਿੱਚ ਸਿਰਫ ਇੱਕ ਹੀ ਟੀਚਰ ਹੈ, ਸੱਠ ਬੱਚੇ ਹਨ ਔਰ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਇੱਕ ਹੀ ਟੀਚਰ ਬੱਚਿਆਂ ਨੂੰ ਦੇਖ ਰਿਹਾ ਹੈ। ਸੋ ਪ੍ਰੀ ਨਰਸਰੀ ਦੇ ਵਿੱਚ ਵੀ ਬੱਚੇ ਹਨ, ਇੱਕ ਮੈਡਮ ਹੈ ਅਤੇ ਉਹ ਵੀ ਬੱਚਿਆਂ ਨੂੰ ਦੇਖ ਰਹੇ ਹਨ। ਇੱਥੇ ਗੱਲ ਕਰੀਏ ਜੇ ਅਧਿਆਪਕਾਂ ਦੀ ਤਾਂ ਸਕੂਲ ਦੇ ਵਿੱਚ ਦੋ ਹੀ ਅਧਿਆਪਕ ਹਨ, ਤਾਂ ਕਿਸ ਤਰ੍ਹਾਂ ਬੱਚਿਆਂ ਦੀ ਪੜ੍ਹਾਈ ਹੁੰਦੀ ਹੋਵੇਗੀ? ਸੋ ਬੱਚਿਆਂ ਦਾ ਭਵਿੱਖ ਤੁਸੀਂ ਦੇਖ ਸਕਦੇ ਹੋ ਕਿੰਨਾ ਨਾਜ਼ੁਕ ਹੋ ਸਕਦਾ ਹੈ ਸਰਕਾਰੀ ਸਕੂਲਾਂ ਦੇ ਵਿੱਚ। ਇਹ ਜਿਹੜੀ ਖਬਰ ਆ, ਇਹ ਖਬਰ ਕਿਤੇ ਨਾ ਕਿਤੇ ਸਰਕਾਰ ਦੀ ਪੋਲ ਵੀ ਖੋਲ੍ਹਦੀ ਹੈ। ਸਰਕਾਰ ਦੇ ਚੰਗੇ ਕੰਮਾਂ ਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ। ਨਸ਼ੇ ਨੂੰ ਲੈ ਕੇ ਜੋ ਸਰਕਾਰ ਨੇ ਕੀਤਾ, ਉਸ ਦੀ ਪੂਰੇ ਪੰਜਾਬ ਭਰ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਸਕੂਲਾਂ ਦੀ, ਪੰਜਾਬ ਦੇ ਕਈ ਸਕੂਲ ਅਜਿਹੇ ਹਨ ਜਿੱਥੇ ਅਧਿਆਪਕ ਵੀ ਪੂਰੇ ਨਹੀਂ ਹਨ। ਸੋ ਮੋਗਾ ਜ਼ਿਲ੍ਹਾ ਦੇ ਇਹ ਮਾਛੀਕਾ ਦੇ ਜਿਹੜਾ ਹੈਗਾ ਨਵਾਂ ਮਾਛੀਕਾ ਦਾ ਸਕੂਲ ਹੈ, ਪ੍ਰਾਇਮਰੀ ਸਕੂਲ। ਸਾਡੇ ਪੱਤਰਕਾਰ ਨੇ ਜਾ ਕੇ ਜ਼ੀਰੋ ਗਰਾਊਂਡ ਤੋਂ ਇਹ ਜਿਹੜੀ ਸਾਰੀ ਰਿਪੋਰਟ ਇਕੱਠੀ ਕੀਤੀ ਹੈ। ਪਿੰਡ ਦੀ ਪੰਚਾਇਤ ਨੇ ਵੀ ਆਪਣਾ ਜਿਹੜਾ ਇਸ ਸਕੂਲ ਦਾ ਦੁੱਖ ਦੱਸਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ ਪੱਤਰਕਾਰ ਮਿੰਟੂ ਖੁਰਮੀ ਦੇ ਨਾਲ ਪਿੰਡ ਦੀ ਪੰਚਾਇਤ ਦੀ ਹੋਈ ਗੱਲਬਾਤ ਦੇ ਨਾਲ ਅਤੇ ਉੱਥੋਂ ਦੇ ਮੁੱਖ ਅਧਿਆਪਕਾਂ ਨੇ ਕੀ ਕਿਹਾ ਇਸ ਸਕੂਲ ਬਾਰੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਸੋ ਜੁੜੇ ਰਹੋ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਫਾਲੋ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਅਪਡੇਟ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਪਹੁੰਚੇ ਸੀਗੇ ਜੀ ਪਿੰਡ ਮਾਛੀਕੇ ਦੇ ਨਵਾਂ ਮਾਛੀਕੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ, ਜਿੱਥੇ ਡੈਪੂਟੇਸ਼ਨ ਤੇ ਇੱਕ ਅਧਿਆਪਕਾ ਸੀਗੀ ਨਿਹਾਲ ਸਿੰਘ ਵਾਲੇ ਤੋਂ ਆਈ ਹੋਈ, ਜਿਹਨੇ ਆਪਦੀ ਬਦਲੀ ਕਰਵਾ ਲਈ। ਨਿਹਾਲ ਸਿੰਘ ਵਾਲੀ ਫੇਰ ਜਾ ਵੜੀ ਉਹ ਇੱਥੋਂ, ਉਹਦੀ ਥਾਂ ਤੇ ਹਿੰਮਤਪੁਰੇ ਤੋਂ ਇੱਕ ਮਾਸਟਰ ਆ ਗਿਆ, ਉਹ ਇੱਥੇ ਪਹੁੰਚਿਆ ਹੀ ਨਹੀਂ। ਦੋ ਚਾਰ ਪਤਾ ਨਹੀਂ ਹਾਜ਼ਰੀਆਂ ਲੱਗੀਆਂ ਖਬਰ ਨਹੀਂ ਨਹੀਂ ਤੇ ਤ- ਕੁੱਲ ਮਿਲਾ ਕੇ ਉਹ ਇੱਥੇ ਆਇਆ ਨਹੀਂਗਾ। ਤੇ ਹੁਣ ਤੁਸੀਂ ਦੇਖੋ ਵੀ ਆਹ ਬੱਚੇ ਖੜੇ ਆ ਜਿਨ੍ਹਾਂ ਨੂੰ ਆਪਾਂ ਦੇਸ਼ ਦਾ ਭਵਿੱਖ ਕਹਿੰਦੇ ਆ, ਤੇ ਇਹਨਾਂ ਦਾ ਕੋ- ਕੀ ਮਸਲਾ ਹੱਲ ਹੋਏ, ਕੀ ਗਾਹਾਂ ਪੜਨਗੇ? ਜਿਹਨੂੰ ਤਨਖਾਹਾਂ ਲੈਣੀਆਂ, ਜਿਹਨੇ ਲੈਣੀਆਂ, ਉਹ ਤਾਂ ਆਪਦਾ ਲੈ ਕੇ ਡੰਡੀ ਲੱਗਦੇ ਆ, ਤੇ ਰਹਿ ਗਏ ਇਹ ਬੱਚੇ।
ਅੱਜ ਪੰਚਾਇਤ ਨਾਲ ਇਹ ਚੱਕਰ ਆ ਵੀ ਇਹਨਾਂ ਨੇ ਪੁੱਛਿਆ ਹੋਣਾ ਵੀ ਅਧਿਆਪਕ ਕਿੱਥੇ ਆ, ਤਾਂ ਉਹ ਇਹਨਾਂ ਨਾਲ ਗੱਲਬਾਤ ਜਾਣੀ ਕਿ ਇਹ ਹੋਈ ਆ ਵੀ ਤੁਸੀਂ ਸਾਡਾ ਰਿਕਾਰਡ ਚੈੱਕ ਨਹੀਂ ਕਰ ਸਕਦੇ। ਬਾਕੀ ਆਪਾਂ ਸਰਬਜੀਤ ਨੂੰ ਪੁੱਛਾਂਗੇ ਵੀ ਬਾਈ ਜੀ ਕੀ ਕੀ ਗੱਲ ਹੋਈ ਸੀਗੀ।
ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਬੱਚਿਆਂ ਦੇ ਭਵਿੱਖ ਬਾਰੇ ਸੋਚ ਰਹੇ ਆ ਤੇ ਪੰਜਾਬ ਸਰਕਾਰ ਤੱਕ, ਸਿੱਖਿਆ ਵਿਭਾਗ ਤੱਕ ਇਹ ਗੱਲ ਲਿਜਾ ਰਹੇ ਹੋ ਕਿ ਵੀ ਜਿਹੜੇ ਸਕੂਲਾਂ ਦੇ ਵਿੱਚ ਕੀ ਕੁਝ ਹੋ ਰਿਹਾ। ਸੋ ਇੱਥੋਂ ਦਾ ਜਿਹੜਾ ਮਸਲਾ ਸੀਗਾ ਗ੍ਰਾਮ ਪੰਚਾਇਤ ਕੋਲੇ ਕਿ ਇੱਥੇ ਇੱਕ ਮੈਡਮ ਸੀਗੇ ਜਿਹੜੇ ਉਹ ਆਪਣੀ ਬਦਲੀ ਕਰਾ ਲੈਂਦੇ ਨਿਹਾਲ ਸਿੰਘ ਵਾਲੇ ਦੀ ਆਪਣਾ ਸਿੱਖਿਆ ਵਿਭਾਗ ਦੇ ਡਾਇਰੈਕਟਰ ਚੰਡੀਗੜ੍ਹ ਤੋਂ।
ਜੀ ਜੀ।
ਉਸ ਤੋਂ ਬਾਅਦ ਇੱਥੇ ਇੱਕ ਧੀਰਜ ਕੁਮਾਰ ਜੀ ਆ ਜਾਂਦੇ ਆ, ਟੀਚਰ ਜਿਹੜੇ ਹੈਗੇ ਆ ਡੈਪੂਟੇਸ਼ਨ ਤੇ ਹਿੰਮਤਪੁਰਾ ਤੋਂ।
ਜੀ
ਉਹ ਇੱਥੇ ਨਹੀਂ ਆਉਂਦੇ, ਉਹ ਆਪਦੀ ਕੇਰਾਂ ਮਤਲਬ ਹਾਜ਼ਰੀ ਲਾ ਜਾਂਦੇ, ਤੋਂ ਬਾਅਦ ਉਹ ਨਹੀਂ ਆਉਂਦੇ। ਸੋ ਇਹਦੇ 'ਚ ਬੜਾ ਓਹਲਾ ਰੱਖਿਆ ਗਿਆ। ਉਹ ਜਿਹੜਾ ਹੈਗਾ ਇੱਥੋਂ ਦੀ ਜਦੋਂ ਪੰਚਾਇਤ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਆ ਕੇ ਉਹਦੀ ਭਾਈ ਉਹ ਦੇਖਣ ਦੀ ਕੋਸ਼ਿਸ਼ ਕੀਤੀ ਵੀ ਭਾਈ ਇਹਦੀ ਹਾਜ਼ਰੀ ਦਿਖਾਓ, ਤਾਂ ਉਹ ਟੀਚਰ ਨੇ ਦਿਖਾਈ ਵੀ ਸਰ ਆਹ ਹੈਗਾ ਜੋ ਕੁਛ ਹੈਗਾਗਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਗੱਲ ਸਾਹਮਣੇ ਆਈ ਕਿ ਉਹ ਜਿਹੜੇ ਸਰ ਹੈਗੇ ਉਹ ਇੱਥੇ ਹਾਜ਼ਰੀ ਨਹੀਂ ਹੋਏ।
ਓਕੇ।
ਤੇ ਜਿਹੜੇ ਬੱਚੇ ਆ ਬਿਨਾਂ ਪੜ੍ਹਾਈ ਤੋਂ ਇਹ ਵਾਂਝੇ ਆ, ਜਿਹੜੇ ਸਵੇਰ ਆ ਜਾਂਦੇ ਤੇ ਸ਼ਾਮ ਨੂੰ ਮੁੜ ਜਾਂਦੇ ਆ, ਪਰ ਇੱਥੋਂ ਦੇ ਉਹ ਟੀਚਰਾਂ ਨੇ ਐਡਜਸਟਮੈਂਟ ਕਰਕੇ ਜਿੰਨਾ ਵੀ ਸਮਾਂ ਫਿਰ ਹੁੰਦਾ ਸੀ ਇਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਸਿੱਖਿਆ ਵਿਭਾਗ ਨੂੰ ਇਹ ਬੇਨਤੀ ਆ, ਜਿਹੜੇ ਇੱਥੋਂ ਦੇ ਆਪਣੇ ਹੈਗੇ ਆ ਐਮਐਲਏ ਸਾਹਿਬ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਆਹ ਫਿਰ ਸਿਸਟਮ ਠੀਕ ਨਹੀਂ ਆ। ਜਿਹੜਾ ਅਫਸਰ, ਜਿਹੜਾ ਇੱਕ ਅਧਿਆਪਕ ਚੰਗੀ ਤਨਖਾਹ ਲੈ ਲੈ ਰਿਹਾ, ਜਿਹੜੀ ਉਹਦੀ ਤਨਖਾਹ ਹੈਗੀ ਆ, ਇਹ ਬੱਚਿਆਂ ਦੇ ਮਾਂ ਪਿਓ ਦਿਹਾੜੀ ਜੋਤਾ ਲਾ ਕੇ ਟੈਕਸ ਦੇ ਰੂਪ 'ਚ ਜਿਹੜੇ ਸਰਕਾਰ ਨੂੰ ਅਦਾ ਕਰ ਰਹੇ ਆ ਵੀ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਬਣੂਗਾ।
ਜੀ,
ਤੇ ਇਹ ਸਾਰੇ ਜਿਹੜੇ ਬੱਚੇ ਹੈਗੇ ਆ ਇਹ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਆ, ਦਿਹਾੜੀਦਾਰ ਬੰਦਿਆਂ ਨਾਲ ਸੰਬੰਧਿਤ ਆ। ਇੱਥੇ ਕਿਸੇ ਵੀ ਕੋਈ ਮਤਲਬ ਅਮੀਰ ਘਰਾਣੇ ਦਾ ਬੱਚਾ ਨਹੀਂ ਆ, ਸਾਰੇ ਜਿਹੜੇ ਬੱਚੇ ਆ ਦਿਹਾੜੀਦਾਰ ਪਰਿਵਾਰਾਂ ਨਾਲ ਸੰਬੰਧਿਤ ਆ। ਸੋ ਇਸ ਕਰਕੇ ਜਿਹੜਾ ਹੈਗਾ ਇੱਥੋਂ ਦਾ ਬੀਐਲਓ ਕੀ ਕਹਿ ਦਿੰਦੇ ਆਪਾਂ ਉਹਨੂੰ ਸਰ ਨੂੰ, ਜਿਹੜਾ ਬਲਾਕ ਦਾ ਬੀਪੀਓ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਵੀ ਕੁਛ ਨਹੀਂ ਪੱਲੇ ਪਾਇਆ।
ਬੀਪੀ ਬੀਪੀਓ
ਦਫ਼ਤਰ ਵੀ ਗਏ ਆ ਤੇ ਮਾਨਯੋਗ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੰਚਾਇਤ ਵੱਲੋਂ ਤੇ ਹਜੇ ਤੱਕ ਜਿਹੜੀ ਹੋਈ ਆ ਕੋਈ ਵੀ ਸੁਣਵਾਈ ਨਹੀਂ ਹੋਈ।
ਜੀ,
ਸੋ ਇਹਦੇ ਚ ਜਿਹੜਾ ਹੈਗਾ ਆ ਸਾਰੇ ਪਤਵੰਤੇ ਸੱਜਣ ਵੀ ਆਏ ਆ, ਹੋਰ ਵੀ ਆ ਰਹੇ ਆ। ਉਸ ਤੋਂ ਬਾਅਦ ਮੀਟਿੰਗ ਕਰ ਰਹੇ ਆ, ਮੀਟਿੰਗ ਕਰਕੇ ਜਿਹੜਾ ਅਗਲਾ ਐਲਾਨ ਆ ਉਹ ਅਗਲੇ ਐਲਾਨ ਦੀ ਤਿਆਰੀ ਕਰਾਂਗੇ। ਫਿਰ ਉਹ ਸਾਨੂੰ ਚਾਹੇ ਉੱਥੇ ਬਲਾਕ ਦੇ ਵਿੱਚ ਧਰਨਾ ਲਾ ਕੇ ਬੈਠਣਾ ਪਵੇ, ਚਾਹੇ ਸਾਨੂੰ ਉਹ ਕਿਸੇ ਹੋਰ ਵੀ ਮਤਲਬ ਅਦਾਰੇ ਨਾਲ, ਜਾਂ ਸਾਡਾ ਜਿਵੇਂ ਡੀਸੀ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਆ, ਚਾਹੇ ਸਾਨੂੰ ਉੱਥੋਂ ਤੱਕ ਵੀ ਜਾਣਾ ਪਵੇ, ਅਸੀਂ ਹਰ ਹਾਲਤ ਜਾਵਾਂਗੇ।
ਜੀ, ਹਾਂਜੀ,
ਬੱਚਿਆਂ ਦਾ ਜਿਹੜਾ ਭਵਿੱਖ ਆ ਕਿਸੇ ਵੀ ਹਾਲਤ 'ਚ ਅਸੀਂ ਖਰਾਬ ਨਹੀਂ ਹੋਣ ਦਿਆਂਗੇ।
ਤੁਸੀਂ ਜਿਹੜਾ ਸਕੂਲ ਦਾ ਮਸਲਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਇੱਕ ਟੀਚਰ ਅੰਜੂ ਬਾਲਾ ਨਾਂ ਦੀ ਹੈ ਜਿਹੜੀ ਨਿਹਾਲ ਸਿੰਘ ਵਾਲੇ ਤੋਂ ਆਈ ਸੀਗੀ ਉਹਦੀ ਡੈਪੂਟੇਸ਼ਨ ਹੋ ਕੇ ਉਹ ਵਾਪਸ ਨਿਹਾਲ ਸਿੰਘ ਵਾਲੇ ਜਾ ਵੜੀ ਜਿਹੜੇ ਬਲਾਕ ਦੇ ਅਫਸਰ ਸੀ ਉਹਨਾਂ ਨੂੰ ਮੈਂ ਖੁਦ ਫੋਨ ਲਾਇਆ ਤੇ ਮੈਂ ਕਿਹਾ ਵੀ ਸਰ, ਜਿਹੜੇ ਉਹ ਟੀਚਰ ਸੀਗੇ ਤੇ ਵੀ ਉਹ ਤੁਸੀਂ ਇੱਥੋਂ ਕਿਉਂ ਲੈ ਕੇ ਗਏ?
ਜੀ, ਜੀ। ਜੀ।
ਉਹ ਕਹਿੰਦਾ ਵੀ ਉਹ ਵਾਕਿਆ ਹੀ ਗੱਲ ਸਹੀ ਆ ਤੇਰੀ, ਤੇ ਵੀ ਟੀਚਰ ਸਾਡੇ ਜਿੱਥੇ ਉਹ ਪਹਿਲਾਂ ਗਈ ਆ ਤੇ ਉੱਥੇ ਟੀਚਰ ਬਹੁਤ ਪਹਿਲਾਂ ਹੀ ਹੈਗੇ ਆ, ਲੋੜ ਨਹੀਂ ਸੀਗੀ।
ਹਾਂਜੀ। ਹੂੰ।
ਚਲੋ ਅਸੀਂ ਉਸ ਨੂੰ ਵੀ ਗੱਲ ਨੂੰ ਇੱਕ ਪਾਸੇ ਰੱਖਤਾ ਤੇ ਜਿਹੜੇ ਧੀਰਜ ਕੁਮਾਰ ਆ, ਜਿਹੜੇ ਡੈਪੂਟੇਸ਼ਨ ਤੇ ਹਿੰਮਤਪੁਰੇ ਤੋਂ ਉਹ ਇੱਥੇ ਆਏ ਸੀਗੇ, ਤੇ ਉਹਦਾ ਪਤਾ ਲੱਗਿਆ ਵੀ ਉਹ ਅਠਾਈ ਜਨਵਰੀ ਨੂੰ ਤੇ ਇੱਥੇ ਮੰਨ ਲਓ ਆਉਂਦੇ ਆ ਤੇ ਉਦੋਂ ਬਾਅਦ ਉਹ ਨਹੀਂ ਆਏ।
ਜੀ।
ਤੇ ਚਲੋ ਅਸੀਂ ਪੱਤਰਕਾਰ ਸਾਹਿਬ ਨੂੰ ਨਾਲ ਲੈ ਕੇ ਤੇ ਸਕੂਲ ਦੇ ਵਿੱਚ ਅਸੀਂ ਆਏ ਤੇ ਪਤਾ ਲਿਆ, ਤਾਂ ਮੈਡਮ ਨੇ ਸਾਨੂੰ ਰਿਕਾਰਡ ਆ ਜਿਹੜਾ ਹੈਗਾ ਟੀਚਰਾਂ ਨੇ ਸਾਨੂੰ ਉਹ ਦਿਖਾਇਆ, ਤਾਂ ਉਹਦੇ ਵਿੱਚ ਜਿਹੜੀ ਗੈਰ ਹਾਜ਼ਰੀਆਂ ਹੀ ਆ ਉਹਦੀਆਂ।
ਹੂੰ।
ਤੇ ਉਹ ਗੈਰ ਹਾਜ਼ਰੀਆਂ ਤੇ ਵੀ ਹੁਣ ਉਹ ਟੀਚਰਾਂ ਨੂੰ ਮੰਨ ਲਓ ਡਰਾਈ ਜਾਂਦੇ ਵੀ ਤੁਸੀਂ ਕਿਉਂ ਦਿਖਾਈਆਂ। ਪੰਚਾਇਤ ਆ ਵੀ ਜੇ ਹੁਣ ਅਸੀਂ ਪੰਚਾਇਤ ਆ ਤੇ ਪਿੰਡ ਦੇ ਰਿਕਾਰਡ ਨਹੀਂ ਦੇਖ ਸਕਦੇ ਸੀ, ਟੀਚਰ ਆਉਂਦੇ ਆ ਜਾਂ ਜਾਂਦੇ ਆ ਨਹੀਂ ਅਸੀਂ ਦੇਖ ਸਕਦੇ, ਕੋਈ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ, ਤਾਂ ਇਕੱਲੇ ਮੰਨ ਲਓ ਵੀ ਇਹ ਨਾਲੀਆਂ ਕੱਢਣ ਤੋਂ ਤੱਕ ਹੀ ਸੀਮਤ ਆ ਮੈਂਬਰ ਪੰਚਾਇਤਾਂ।
ਜੀ। ਹਾਂਜੀ ਹਾਂਜੀ।
ਤੇ ਸਾਡਾ ਫਰਜ਼ ਬਣਦਾ ਗਾ, ਸਾਡਾ ਪਿੰਡ ਹੈਗਾ, ਸਾਡੇ ਪਿੰਡ ਦੇ ਬੱਚੇ ਪੜ੍ਹਦੇ ਹੈਗੇ। ਤੇ ਹੁਣ ਜਿਹੜੀ ਅਗਲੀ ਕਾਰਵਾਈ ਆ ਜਿਹੜੀ ਉਹ ਉਹ ਜੇ ਅਸੀਂ ਡੀਸੀ ਸਾਹਿਬ ਨੂੰ ਵੀ ਦੇ ਆਏ ਆ, ਜੇ ਉਹ ਨਹੀਂ ਕਰਦੇ ਕੋਈ ਕਾਰਵਾਈ ਤਾਂ ਇਹ ਤੁਰੰਤ ਅਸੀਂ ਧਰਨਾ ਮੁਜ਼ਾਹਰਾ ਕਰਨ ਨੂੰ ਅਸੀਂ ਗੁਰੇਜ਼ ਨਹੀਂ ਕਰਾਂਗੇ।
ਜੀ। ਜੀ।
ਹਾਂਜੀ ਹਾਂਜੀ।
ਹੁਣ ਦੇਖਣਾ ਇਹ ਬਣਦਾ ਵੀ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਮਾਛੀਕਿਆਂ ਦੇ ਇਹਨਾਂ ਬੱਚਿਆਂ ਨਾਲ ਨਿਆਂ ਕਰਦਾ ਜਾਂ ਨਹੀਂ।
ਇੱਕ ਜਿਹੜੀ ਹੋਰ ਗੱਲ ਕੱਲ ਪਰਸੋਂ ਦੀ ਵੱਡੀ ਚੱਲ ਰਹੀ ਆ, ਜਿਹਦੇ ਵਿੱਚ ਜਿਹੜੀ ਗੱਲ ਕਰ ਰਹੇ ਆ ਵੀ ਜਿਹੜੇ ਬਲਾਕ ਦੇ ਅਫਸਰ ਹੈਗੇ ਆ ਉਹ ਇੱਥੋਂ ਦੇ ਟੀਚਰਾਂ ਤੇ ਦਬਾਅ ਪਾ ਰਹੇ ਆ ਕਿ ਤੁਸੀਂ ਲਿਖਤੀ ਰੂਪ ਦੇ ਵਿੱਚ ਦਿਓ ਕਿ ਇਹਨਾਂ ਨੇ ਜਿਹੜਾ ਰਿਕਾਰਡ ਆ ਉਹ ਧੱਕੇ ਨਾਲ ਚੈੱਕ ਕੀਤਾ, ਮਤਲਬ ਉਹ ਦਬਾਅ ਪਾ ਰਹੇ ਆ। ਉਹ ਅਸੀਂ ਬਲਾਕ ਅਫਸਰਾਂ ਨੂੰ, ਡੀਓ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਵੀ ਬੱਚਾ ਜਿਹੜੇ ਪਰਿਵਾਰ ਦਾ ਇੱਥੇ ਪੜ੍ਹਦਾ, ਸਾਡਾ ਅਧਿਕਾਰ ਆ। ਉਸ ਤੋਂ ਇਲਾਵਾ ਸਾਡੀ ਨਗਰ ਪੰਚਾਇਤ ਆ, ਇਹਦਾ ਅਧਿਕਾਰ ਆ ਇੱਥੇ ਆ ਕੇ ਇਹਦੀ ਚੈੱਕਅਪ ਕਰਨ ਦਾ ਵੀ ਕੀ ਟੀਚਰ ਪੂਰੇ ਆ, ਕੀ ਟੀਚਰ ਸਮੇਂ ਸਿਰ ਆ ਰਹੇ ਆ। ਜੇ ਚੈੱਕਅਪ ਕੀਤੀ ਆ ਤਾਂ ਫੇਰ ਹੀ ਜਿਹੜਾ ਹੈਗਾ ਟੀਚਰਾਂ ਦਾ ਪਤਾ ਲੱਗਾ।
ਸਰਬਜੀਤ ਜੀ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਸੀ।
ਜੀ।
ਮੈਨੂੰ ਪਤਾ ਲੱਗਿਆ ਵੀ ਇੱਥੇ ਉਹ ਜਿਹੜੇ ਜਿਹੜਾ ਮਾਸਟਰ ਡੈਪੂਟੇਸ਼ਨ ਤੇ ਆਇਆ ਸੀਗਾ, ਉਹਨੇ ਇੱਕ ਪ੍ਰਾਈਵੇਟ ਆਪਦੀ ਥਾਂ ਤੇ ਟੀਚਰ ਰੱਖਿਆ, ਕੀ ਇਹ ਗੱਲ ਸਹੀ ਆ?
ਇਹ ਗੱਲ ਬਿਲਕੁਲ ਸਹੀ ਆ ਜੀ। ਇਹ ਇਹ ਵੀ ਸੁਣਨ ਚ ਆਇਆ ਕਿ ਹਿੰਮਤਪੁਰੇ ਵੀ ਉਹਦੀ ਉਹੀ ਜਿਹੜੀ ਬੱਚੀ ਰੱਖੀ ਹੋਈ ਸੀ, ਮਤਲਬ ਉੱਥੇ ਵੀ ਉਹਨੇ ਡਿਊਟੀ ਨਹੀਂ ਆਪਦੀ ਸਮੇਂ ਸਿਰ ਜਿਹੜਾ ਉਹ ਨਹੀਂ ਆਇਆ।
ਜੀ। ਜੀ।
ਲਗਭਗ ਡੇਢ ਸਾਲ ਦਾ ਸਮਾਂ ਉਹ ਦੱਸਣ ਮੁਤਾਬਕ ਆਇਆ ਵੀ ਉਹਨੇ ਆਪਣਾ ਹਿੰਮਤਪੁਰੇ ਡਿਊਟੀ ਕੀਤੀ ਆ।
ਜੀ।
ਇੱਥੋਂ ਸਾਫ਼ ਸਿੱਧ ਹੁੰਦਾ ਹੈ ਕਿ ਜਿਹੜਾ ਉਹ ਧੀਰਜ ਕੁਮਾਰ ਟੀਚਰ ਹੈਗਾ ਉਹ ਸਿਆਸੀ ਜ਼ੋਰ ਵਾਲਾ ਹੈਗਾ, ਸਿਆਸੀ ਪਾਵਰ ਵਾਲਾ ਬੰਦਾ ਹੈਗਾ, ਤੇ ਉਹਦੇ ਨਾਲ ਬਲਾਕ ਅਫਸਰ, ਉਹਦੇ ਨਾਲ ਡੀਓ ਅਫਸਰ, ਜ਼ਿਲ੍ਹਾ ਲੈਵਲ ਤੱਕ ਦੇ ਅਫਸਰ ਉਹਦੇ ਨਾਲ ਮਤਲਬ ਮਿਲੇ ਹੋਏ ਆ, ਜਿਹਦਾ ਕਰਕੇ ਡੇਢ ਪੌਣੇ ਦੋ ਸਾਲ ਤੋਂ ਬੰਦਾ ਡਿਊਟੀ ਕਰ ਰਿਹਾ, ਡਿਊਟੀ ਤੇ ਆਇਆ ਨਹੀਂ ਆ।
ਆਪਾਂ ਗੱਲਬਾਤ ਕਰਦੇ ਹਾਂ ਸਾਬਕਾ ਮੈਂਬਰ ਗੁਰਪ੍ਰੀਤ ਸਿੰਘ ਨਾਲ ਵੀ ਉਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ।
ਤੇ ਗੱਲ ਇਹ ਆ ਜੀ, ਭਗਵੰਤ ਮਾਨ ਸਰਕਾਰ ਇੱਕ ਪਾਸੇ ਤਾਂ ਸਰਕਾਰੀ ਸਕੂਲਾਂ ਨੂੰ ਕਹਿੰਦੀ ਅਸੀਂ ਉੱਪਰ ਉਠਾ ਲਿਆ ਜੀ ਥੱਲਿਓਂ, ਤੇ ਇੱਕ ਪਾਸੇ ਸਾਡੇ ਸਕੂਲ ਦੇ ਵਿੱਚ ਸਰਕਾਰੀ ਟੀਚਰ ਹੁੰਦੇ ਹੁੰਦੇ ਹੋਏ ਵੀ ਉਹ ਆਪਦੀ ਜੌਬ ਛੱਡ ਕੇ ਪ੍ਰਾਈਵੇਟ ਟੀਚਰ ਰੱਖੀ ਬੈਠਾ ਇੱਥੇ।
ਹਾਂਜੀ। ਤੁਹਾਡੇ ਕਹਿਣ ਦਾ ਮਤਲਬ ਵੀ ਇੱਕ ਪਾਸੇ ਤਾਂ ਸਰਕਾਰ ਕਹੀ ਜਾਂਦੀ ਵੀ ਅਸੀਂ ਸਮਾਰਟ ਸਕੂਲ ਬਣਾਤੇ, ਤੇ ਇੱਕ ਪਾਸੇ
ਹਾਂਜੀ ਹਾਂਜੀ, ਇੱਕ ਪਾਸੇ ਸਾਡੇ ਇੱਥੇ ਦੇਖੋ ਜੀ, ਤੁਹਾਡੇ ਸਾਹਮਣੇ ਹੈ ਜੀ ਕੀ ਹਾਲ ਆ ਜੀ, ਇੱਥੇ ਪ੍ਰਾਈਵੇਟ ਸਰਕਾਰੀ ਟੀਚਰ ਪ੍ਰਾਈਵੇਟ ਟੀਚਰ ਰੱਖੀ ਬੈਠਾ ਆਪਦੇ ਥੱਲੇ।
ਹਾਂਜੀ।
ਆਪਦੀ ਮਨ ਮਰਜ਼ੀ।
ਆਪਦੀ ਮਨ ਮਰਜ਼ੀ ਕਰ ਰਿਹਾ ਜੀ।
ਅਹ ਨਵਾਂ ਮਾਛੀਕੇ ਦੀ ਪੰਚਾਇਤ ਨੇ ਆਪਦੇ ਸਕੂਲ ਬਾਰੇ ਆਪਦਾ ਪੱਖ ਰੱਖਿਆ ਤੇ ਹੁਣ ਆਪਾਂ ਇੱਧਰ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਆਓ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੈਠੋ ਸਰ। ਜੀ ਆਇਆਂ ਨੂੰ, ਸਾਡੇ ਸਕੂਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅਹ ਜੋ ਪੰਚਾਇਤ ਨੇ ਇਹ ਮੁੱਦਾ ਰੱਖਿਆ ਹੈ ਕਿ ਸਕੂਲ ਦੇ ਵਿੱਚ ਟੀਚਰ ਦੀ ਕਮੀ ਹੈ, ਇਹ ਬਿਲਕੁਲ ਜਾਇਜ਼ ਹੈ, ਬਿਲਕੁਲ ਸਹੀ ਮੁੱਦਾ ਹੈ, ਕਿਉਂਕਿ ਇਹ ਸਕੂਲ ਦੇ ਵਿੱਚ ਤਕਰੀਬਨ ਸੱਠ ਬੱਚੇ ਹੈ ਤੇ ਅਸੀਂ ਇਹ ਦੋ ਟੀਚਰ ਹਾਂ। ਪ੍ਰਾਇਮਰੀ ਦੇ ਲਈ ਮੈਂ ਇਕੱਲਾ ਹੀ ਟੀਚਰ ਹਾਂ, ਪਹਿਲੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ। ਪ੍ਰੀ ਪ੍ਰਾਇਮਰੀ ਲਈ ਇੱਕ ਮੈਡਮ ਹੈ, ਉਹਨਾਂ ਕੋਲ ਵੀ ਤਕਰੀਬਨ ਤਿੰਨ ਕਲਾਸਾਂ ਹੁੰਦੀਆਂ। ਤਾਂ ਇਹ ਸਕੂਲ ਨੂੰ ਚਲਾਉਣ ਦੇ ਲਈ, ਸਕੂਲ ਦਾ ਪ੍ਰਬੰਧ ਚਲਾਉਣ ਦੇ ਲਈ, ਬੱਚਿਆਂ ਦੀ ਜੋ ਪੜ੍ਹਾਈ ਹੈ ਉਹਨੂੰ ਧਿਆਨ ਵਿੱਚ ਰੱਖ ਕੇ ਸਾਡੀ ਇਹੀ ਮੰਗ ਹੈ ਕਿ ਸਾਡੇ ਜੋ ਸਕੂਲ ਦੇ ਵਿੱਚ ਟੀਚਰ ਦੀ ਕਮੀ ਹੈ ਉਹਨੂੰ ਪੂਰਾ ਕੀਤਾ ਜਾਏ। ਟੀਚਰ ਜੋ ਇੱਥੋਂ ਡੈਪੂਟੇਸ਼ਨ ਤੇ ਚਲੇ ਗਏ ਹੈ, ਉਹਨਾਂ ਨੂੰ ਹੋ ਸਕੇ ਤਾਂ ਵਾਪਸ ਲਿਆਂਦਾ ਜਾਏ ਕਾਨੂੰਨੀ ਤੌਰ ਤੇ, ਕਿਉਂਕਿ ਸਕੂਲ ਨੂੰ ਟੀਚਰ ਬਿਨਾਂ ਚਲਾਉਣਾ ਬਹੁਤ ਮੁਸ਼ਕਲ ਹੋ ਰਿਹਾ ਹੈ, ਬਹੁਤ ਔਖਾ ਹੋ ਰਿਹਾ ਹੈ। ਅਹ ਸਾਡੇ ਜੋ ਪ੍ਰਬੰਧਕੀ ਕੰਮ ਹੈ ਉਹ ਵੀ ਮੈਨੂੰ ਨਾਲ ਨਾਲ ਕਰਨੇ ਪੈਂਦੇ ਆ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਸਾਡੀ ਇਹੀ ਬੇਨਤੀ ਹੈ ਕਿ ਸਾਡੇ ਸਕੂਲ ਵਿੱਚ ਜੋ ਟੀਚਰ ਦੀ ਕਮੀ ਹੈ ਜੀ, ਉਹਨੂੰ ਪੂਰਾ ਕੀਤਾ ਜਾਵੇ। ਧੰਨਵਾਦ।